ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਅਕਾਲ ਪੁਰਖ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ ਜਿਹਦੀ ਕਿਰਪਾ ਸਦਕਾ ਇੱਥੇ ਆਇਆ, ਤੇ ਦੂਜਾ ਮੈਂ ਧੰਨਵਾਦ ਕਰਦਾ ਸਾਡੇ ਕਿਸਾਨ ਜਥੇਬੰਦੀਆਂ ਦਾ। ਸਾਡੇ ਨਾਲ ਬੈਠੇ ਨੇਗੇ ਸਰਜੀਤ ਫੂਲ ਜੀ ਬੈਠੇ ਨੇਗੇ, ਬਾਪੂ ਜੀ ਬੈਠੇ ਨੇ ਸਾਡੇ, ਤੇ ਇੱਧਰ ਡਕੌਂਦਾ ਜਥੇਬੰਦੀ ਤੋਂ ਬੈਠੇ ਨੇ, ਲੱਖਾ ਬਾਈ ਬੈਠਾ, ਤੇ ਕਾਦੀਆਂ ਜਥੇਬੰਦੀ ਤੋਂ ਖੜੇ ਨੇਗੇ, ਤੇ ਆਪਣਾ ਲੱਖੋ ਡੱਲੇਵਾਲ ਤੋਂ ਚਲੇ ਗਏ।
ਮੈਂ ਦੱਸਦਾ, ਸਭਰਾਂ ਸਾਹਿਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਸਵਿੰਦਰ ਸਿੰਘ ਲੌਂਗੋਵਾਲ, ਡਕੌਂਦਾ, ਕਾਦੀਆਂ, ਪੰਜਾਬ ਕਿਸਾਨ ਯੂਨੀਅਨ, ਜਾਣੇ ਬਾਈ ਤੇਈ ਯੂਨੀਅਨਾਂ ਸੀਗੀਆਂ, ਜਿਹਦੇ ਵਿੱਚ ਕਈ ਵਾਰੀ ਨਾਂ ਰਹਿ ਵੀ ਜਾਂਦਾ। ਇਹ ਘੁਮਾਣ ਤੋਂ ਜਥੇਬੰਦੀ ਹੈ ਉਹਨਾਂ ਦੀ, ਜਾਣੇ ਸਾਰਿਆਂ ਨੇ ਰਲ ਕੇ ਟਰੱਕ ਜਥੇਬੰਦੀ ਜਿਹੜੀਆਂ ਯੂਨੀਅਨਾਂ ਹੈਗੀਆਂ ਉਹਨਾਂ ਦਾ ਵੀ ਸਹਿਯੋਗ ਰਿਹਾ।
ਇੱਕ ਪਟਿਆਲਾ ਤੋਂ ਜਥੇਬੰਦੀ ਹੈ,
ਜਾਣੇ ਕੁੱਲ ਇੱਥੇ ਆਪਾਂ ਕਹਿ ਦੇ ਹਾਂ
ਸੈਨਿਕਾਂ ਦਾ ਵੀ ਸਹਿਯੋਗ ਰਿਹਾ, ਤੇ ਸਿੱਖ ਜਥੇਬੰਦੀਆਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ, ਤੇ ਐਨ ਆਰ ਆਈ ਭਰਾਵਾਂ ਦਾ ਉੱਥੋਂ ਵੀ ਮੈਨੂੰ ਆ ਰਹੇ ਗੱਡੀ 'ਚ ਗੱਲਾਂ ਦੱਸੀਆਂ ਵੀ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਲੋਕ ਵੱਸਦੇ ਨੇ, ਉਹਨਾਂ ਦਾ ਧੰਨਵਾਦ। ਮਾਵਾਂ ਭੈਣਾਂ ਦਾ, ਇਕੱਲੇ ਇਕੱਲੇ ਦਾ ਮੇਰੇ ਲੋਕਾਂ ਦਾ, ਉਸ ਪੰਜਾਬ ਦੇ ਲੋਕਾਂ ਦੇ ਅੱਗੇ ਮੇਰਾ ਸਿਰ ਝੁਕਦਾ।
ਸਿਆਸੀ ਬੰਦਿਆਂ ਨੇ ਵੀ ਬੜਾ।
ਸਿਆਸੀ ਬੰਦਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਨੂੰ ਪਤਾ ਲੱਗਿਆ ਵੀ ਬਹੁਤ ਸਾਰੇ ਸਿਆਸੀ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਵਿੱਚ ਉਹਨਾਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜੀ ਮੇਰੇ ਹੱਕ ਦੇ ਵਿੱਚ ਗੱਲ ਕਰੀ ਹੈ। ਪਰ ਜਿਹੜੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ, ਜੋ ਮੇਰੀ ਹੱਡ ਬੀਤੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜੇ ਇਹ ਅੱਜ ਮੈਂ ਇੱਥੇ ਚੁੱਪ ਰਹਿ ਗਿਆ ਤਾਂ ਪੰਜਾਬ ਦੇ ਨੌਜਵਾਨ ਨੇ ਕਿਸੇ ਨੇ ਵੀ ਐਵੇਂ ਸਰਕਾਰਾਂ ਦੇ ਖਿਲਾਫ ਬੋਲਣਾ ਬੰਦ ਕਰ ਦੇਣਾ ਕਿਸੇ ਨੌਜਵਾਨ ਦਾ, ਕਿਉਂਕਿ ਸਰਕਾਰਾਂ ਨੇ, ਲੀਡਰਾਂ ਨੇ ਡਰ ਹੀ ਐਵੇਂ ਪੈਦਾ ਕਰ ਦੇਣਾ, ਐਵੇਂ ਕੋਈ ਵੀ ਨੌਜਵਾਨ ਨਹੀਂ ਬੋਲੂਗਾ, ਕੋਈ ਵੀ ਲੋਕ ਨਹੀਂ ਬੋਲੂਗਾ। ਚਲੋ ਸਾਡੇ ਆਗੂਆਂ ਦੀ ਤਾਂ ਉਮਰਾਂ ਲੰਘ ਗਈਆਂ, ਇਹਨਾਂ ਨੇ ਤਾਂ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ। ਅੱਗੇ ਜਿਹੜੀ ਲੜਾਈ ਸਾਡੇ ਨੌਜਵਾਨਾਂ ਤੇ ਖੜੀ ਹੈ, ਨੌਜਵਾਨ ਡਰਨਗੇ, ਪੰਜਾਬ ਦੇ ਲੋਕ ਡਰਨਗੇ। ਜੋ ਜੋ ਕੁਝ ਹੋਇਆ, ਇਹ ਹੋਇਆ ਕੀ ਹੈ, ਜਿਹੜੀ ਮੈਂ ਤੁਹਾਨੂੰ ਸਾਰੀ ਸ਼ੁਰੂਆਤ ਗੱਲ ਦੱਸਦਾ। ਜਿਹੜੀ ਇਹ ਸਰਕਾਰ ਹੈ, ਦੇਖੋ ਮੈਂ ਸਾਰੀਆਂ ਸਰਕਾਰਾਂ ਦੇ ਅਸੀਂ ਖਿਲਾਫ ਬੋਲਦੇ ਆਏ ਹਾਂ, ਕਿਉਂਕਿ ਅਸੀਂ ਜੋ ਮੇਰਾ ਮਕਸਦ ਕੀ ਆ, ਜੋ ਸਰਕਾਰਾਂ ਵੋਟਾਂ ਤੋਂ ਪਹਿਲਾਂ ਜਿਹੜੇ ਰਾਜਨੀਤਿਕ ਲੀਡਰ ਲੋਕ ਹੁੰਦੇ ਨੇਗੇ, ਉਹ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਸਾਨੂੰ ਸੁਪਨੇ ਦਿਖਾਉਂਦੇ ਨੇ, ਗੱਪ ਮਾਰਦੇ ਨੇਗੇ, ਇਸ ਤੋਂ ਬਾਅਦ ਜਿਹੜੇ ਕੀਤੇ ਹੋਏ ਵਾਅਦੇ ਇੱਕ ਤੇ ਪੂਰਾ ਨਹੀਂ ਉਤਰਦੇ। ਲੜਾਈ ਮੇਰੀ ਇਹ ਹੈ ਕਿ ਵੋਟਾਂ ਤੋਂ ਪਹਿਲਾਂ ਗੱਲ ਕੁਝ ਹੋਰ ਹੁੰਦੀ ਹੈ, ਬਾਅਦ 'ਚ ਕੁਝ ਹੋਰ ਹੁੰਦੀ ਹੈ। ਅਸੀਂ ਬਾਦਲਾਂ ਨੂੰ ਵੀ ਘੇਰਿਆ, ਕਾਂਗਰਸ ਨੂੰ ਵੀ ਮੈਂ ਘੇਰਿਆ, ਤੇ ਅਸੀਂ ਭਾਜਪਾ ਦੇ ਨਾਲ ਵੀ ਸਾਡੀ ਜਿਹੜੀ ਲੜਾਈ ਹੈ, ਤੇ ਅੱਜ ਜਿਹੜੀ ਮੌਜੂਦਾ ਸੱਤਾ ਸਰਕਾਰ ਆ ਇਹਦੇ ਨਾਲ ਵੀ ਸਾਡੀ ਲੜਾਈ ਹੈ, ਪੰਜਾਬ ਦੇ ਮੁੱਖ ਮੰਤਰੀ ਨਾਲ ਵੀ ਲੜਾਈ ਹੈ। ਹੁਣ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ, ਇੱਕ ਚੀਜ਼ ਦੇਖੋ, ਮੈਂ ਤੁਹਾਨੂੰ ਛੋਟੀ ਇੱਕ ਪਿੱਛੇ ਜੇ ਥੋੜੀ ਹੋਰ ਲੈ ਕੇ ਜਾਣਾ ਗੱਲ, ਜਿਹੜੀ ਆ ਜਿਹੜੀ ਮੌਜੂਦਾ ਸਰਕਾਰ ਹੈ, ਜਿਹੜੀ ਬਦਲਾਅ ਵਾਲੀ ਸਰਕਾਰ ਹੈ, ਮੈਂ ਤੁਹਾਨੂੰ ਇਹਦੀ ਗੱਲ ਦੱਸਦਾ। ਜਦੋਂ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਗੱਲ ਮੈਂ ਕਰਾਣਾ, ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਇਹ ਆਈ ਸਰਕਾਰ, ਜਦੋਂ ਇਹ ਪਾਰਟੀ ਆਈ, ਮੈਂ ਬਰਨਾਲੇ ਦੇ ਵਿੱਚ ਦਫ਼ਤਰ ਖੋਲ੍ਹਣ ਵਾਲਾ ਪਹਿਲਾ ਬੰਦਾ ਸੀਗਾ ਸੀ। ਜਿਹੜੇ ਦਸ ਬਾਰਾਂ ਬੰਦੇ ਸੀ, ਮੈਂ ਉਹਨਾਂ ਦਾ ਨਾਂ ਵੀ ਲੈ ਦੂੰ ਆਮ ਆਦਮੀ ਪਾਰਟੀ ਦਾ। ਇੱਕ ਸੀਗੇ ਆਪਣੇ ਨਰਿੰਦਰ ਬਿੱਟਾ, ਇੱਕ ਕਾਲੇ ਕਾ ਤੁਸੀਂ ਸੁਰਿੰਦਰ ਸਿੰਧੀ ਤੇ ਮਾਸਟਰ ਜੀ ਸੀ, ਦੋ ਚਾਰ ਅਸੀਂ ਇਹਨਾਂ ਨੇ ਮਿਲ ਕੇ ਅਸੀਂ ਸਭ ਤੋਂ ਪਹਿਲਾਂ ਕਚਹਿਰੀ ਚੌਂਕ ਦੇ ਵਿੱਚ ਦਫ਼ਤਰ ਖੋਲ੍ਹਿਆ। ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰਾ ਪਿੰਡ ਆ, ਇੱਥੇ ਮੇਰਾ ਪਿੰਡ ਗਵਾਹ ਖੜਾ, ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਭਗਵੰਤ ਮਾਨ ਇੱਥੋਂ ਲੋਕ ਸਭਾ ਚੋਣ ਲੜਿਆ, ਮੈਂ ਉਹਦੇ ਪਿੰਡ ਦੇ ਵਿੱਚ, ਮੇਰੇ ਸਾਰੇ ਪਿੰਡ ਦੇ ਵਿੱਚ ਪੋਲੀਟੀਕਲ ਪਾਰਟੀ ਨੇ ਵਿਰੋਧ ਕਰਿਆ, ਮੈਂ ਇਕੱਲੇ ਨੇ ਪੋਲਿੰਗ ਬੂਥ ਲਾਇਆ। ਮੇਰੀ ਸੋਚ ਕੀ ਸੀਗੀ? ਮੇਰੀ ਸੋਚ ਇਹ ਨਹੀਂ ਸੀਗੀ ਕਿ ਮੈਂ ਕੋਈ ਕਿਸੇ ਰਾਜਨੀਤਿਕ ਪਾਰਟੀ, ਮੈਨੂੰ ਸੀ ਬਦਲ ਬਦਲਾਅ ਆਵੇ ਯਾਰ ਕੁਛ, ਵੀ ਸਾਡੀ ਰਾਜਨੀਤੀ ਬਦਲੇ, ਸਾਡੀ ਜੋ ਝੂਠ ਬੋਲਦੇ ਨੇ, ਜੋ ਤੂਫਾਨ ਬੋਲਦੇ ਨੇ, ਵੀ ਸਾਡੀ ਕੋਈ ਸਿਸਟਮ ਬਦਲੇ, ਕਿਉਂਕਿ ਅਸੀਂ ਤਾਂ ਭਰੋਸਾ ਕਰਦੇ ਸੀ। ਇੱਥੋਂ ਵੀਹ ਕਿਲੋਮੀਟਰ ਦੂਰ ਆ ਭਗਵੰਤ ਮਾਨ ਦਾ ਸਤੌਜ ਮੇਰੇ ਪਿੰਡ ਤੋਂ, ਇੱਕੋ ਹੀ ਅਸੀਂ ਪੌਣ ਪਾਣੀ ਦੇ ਦੇ ਅਸੀਂ ਜਿਹੜੇ ਪਲੇ ਹੋਏ ਆ। ਪਰ ਗੱਲ ਇਹ ਹੋਈ ਵੀਰੋ, ਜੇ ਅੱਜ ਮੈਂ ਇਹਦੇ ਮੈਨੂੰ ਇੱਕ ਵੀ ਚੀਜ਼ ਦਿਖਾ ਦਿਓ ਵੀ ਮੈਂ ਕਿਸੇ ਦੀ ਮਾਂ ਜਾਂ ਭੈਣ ਜਾਂ ਕਿਸੇ ਵੀ ਚੀਜ਼ ਦੇ ਕੋਈ ਇਹਦੇ ਮੈਂ ਨਿੱਜੀ ਖਿਲਾਫ ਬੋਲਿਆ ਹੋਵਾਂ ਸੀਐਮ ਦੇ, ਪਰ ਮੇਰੀਆਂ ਭੈਣਾਂ ਤੇ ਤਿੰਨ ਸੌ ਸੱਤ ਦਾ ਪਰਚਾ ਪਾਇਆ। ਜੇ ਅੱਜ ਮੈਂ ਚੁੱਪ ਰਹਿ ਗਿਆ ਤਾਂ ਇੱਕੀ ਪਰਚੇ ਮੈਨੂੰ ਅਫਸਰਾਂ ਨੇ ਕਿਹਾ ਵੀ ਇੱਕੀ ਪਰਚੇ ਤੇਰੇ ਤੇ ਹੋਰ ਤਿਆਰ ਨੇ ਜੇ ਤੂੰ ਬੋਲੇਗਾ, ਇੱਕੀ ਪਰਚੇ। ਤੁਸੀਂ ਇੱਕ ਚੀਜ਼ ਹੋਰ ਦੇਖੋ ਬਾਈ, ਇੱਥੇ ਜਿਹੜੀ ਕੱਲ ਗੱਲ ਬਚਣ ਵਾਲੀ ਹੈ, ਇਹੋ ਜਿਹੇ ਨੌਜਵਾਨ ਸਾਡੇ ਡਿਬਰੂਗੜ੍ਹ ਦੇ ਜੇਲ੍ਹਾਂ ਵਿੱਚ ਬੈਠੇ ਨੇਗੇ, ਕਿਸੇ ਤੇ ਪੰਤਾਲੀ ਕਰੋੜ ਰੁਪਇਆ ਖਾਤੇ ਦੇ ਵਿੱਚ ਪਾ ਕੇ ਵਿਦੇਸ਼ੀ ਫੰਡ ਸ਼ੋਅ ਕਰਤਾ ਪਾਕਿਸਤਾਨ ਦਾ। ਕਿਹੜਾ ਨੌਜਵਾਨ ਪੰਤਾਲੀ ਕਰੋੜ ਰੁਪਇਆ ਪਵਾ ਲੂਗਾ ਜੀ? ਇਹ ਕੰਮ ਮੇਰੇ ਨਾਲ ਹੋਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ। ਮੈਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਦਾ, ਇਹ ਤਾਂ ਤੁਹਾਡੇ ਲੋਕਾਂ ਦੀ ਤਾਕਤ ਦੇ ਨਾਲ ਮੈਂ ਬਾਹਰ ਆਇਆ, ਕਿਸਾਨ ਜਥੇਬੰਦੀ ਦੀ ਤਾਕਤ ਦੇ ਨਾਲ ਬਾਹਰ ਆਇਆ, ਨਹੀਂ ਮੈਂ ਬਾਹਰ ਨਹੀਂ ਸੀ ਆ ਸਕਦਾ। ਮੇਰੇ ਤੇ ਕਿਹੜਾ ਜਿਹੜੇ ਪਰਚੇ ਕਿਹੋ ਜਿਹੀ ਧਾਰਾ ਲਾ ਨਹੀਂ ਸਕਦੇ। ਮੇਰੇ ਦੇ ਉੱਪਰ ਮੇਰੇ ਖਾਤੇ ਦੇ ਵਿੱਚ, ਹੁਣ ਬੈਂਕ ਖਾਤਾ ਜਿੱਥੋਂ ਮਰਜ਼ੀ ਲੈ ਲਓ, ਮੇਰੇ ਖਾਤੇ ਦੇ ਵਿੱਚ ਪੈਸੇ ਪਾਏ, ਕਹਿੰਦੇ ਵਿਦੇਸ਼ੀ ਫੰਡ ਹੈ ਜੀ, ਜਿਹੜਾ ਮਰਜ਼ੀ ਪਰਚਾ ਪਾ ਲਓ ਜੀ। ਤਿੰਨ ਸੌ ਉਨਾਸੀ ਵੀ ਤਿੰਨ ਸੌ ਉਨਾਸੀ ਵੀ ਜਿਹੜੀ ਮੇਰੇ ਤੇ ਲੱਗੀ ਹੈ, ਜਿਹੜਾ ਮੈਨੂੰ ਚੈਨੀ ਚੋਰ ਬਣਾਇਆ, ਮੈਨੂੰ ਐ ਨਹੀਂ ਪਤਾ ਇਹ ਬੰਦਾ ਕਿਹੜਾ ਜਿਹੜਾ ਮੇਰੇ ਤੇ ਪਰਚਾ ਕਰਾਉਣ ਵਾਲਾ। ਮੈਨੂੰ ਇਹ ਨਹੀਂ ਪਤਾ। ਜੇ ਮੈਂ ਆ ਪੰਜਾਬ ਦੇ ਵਿੱਚ ਹਰ ਇੱਕ ਮੁੱਦੇ ਤੇ ਲੜਦਾ ਆ, ਸਾਡੇ ਆਗੂ ਸਾਹਿਬਾਨ ਬੈਠੇ ਨੇਗੇ, ਇਹਨਾਂ ਨੂੰ ਪੁੱਛ ਲਓ, ਇੱਕ ਸਾਲ ਅਸੀਂ ਦਿੱਲੀ ਦੇ ਬਾਰਡਰਾਂ ਦੇ ਡੇਢ ਸਾਲ ਮੈਂ ਇਹਨਾਂ ਨਾਲ ਉੱਥੇ ਬੈਠਾ ਰਿਹਾ। ਮੇਰੇ ਦਾਦਾ ਜੀ ਸਰਦਾਰ ਕਰਤਾਰ ਸਿੰਘ ਚੇਅਰਮੈਨ, ਸੱਠ ਸਾਲ ਪੂਰੀ ਕਿਸਾਨ ਯੂਨੀਅਨ ਦੀ ਸੇਵਾ ਕਰੀ ਹੈ, ਅੱਜ ਉਹ ਦੁਨੀਆ ਤੋਂ ਚਲੇ ਗਏ। ਪੰਜਾਬ ਕਿਸਾਨ ਯੂਨੀਅਨ ਹੁੰਦੀ, ਲੱਖੋਵਾਲ ਯੂਨੀਅਨ ਹੁੰਦੀ, ਕਾਦੀਆਂ ਯੂਨੀਅਨ ਹੁੰਦੀ, ਪਹਿਲਾਂ ਜ਼ਿਲ੍ਹਾ ਪ੍ਰਧਾਨ ਰਹੇ, ਪੰਜਾਬ ਦੇ ਮੀਤ ਪ੍ਰਧਾਨ ਰਹੇ ਮੇਰੇ ਦਾਦਾ ਜੀ ਕਰਤਾਰ ਸਿੰਘ ਚੇਅਰਮੈਨ, ਮੈਂ ਉਸ ਦਾ ਪੁੱਤ ਹੈ। ਪਰ ਜਿਹੜੀ ਮੇਰੇ ਨਾਲ ਤਸ਼ੱਦਦ ਹੋਈ, ਹੱਡ ਬੀਤੀ ਜਿਹੜੀ ਮੇਰੇ ਨਾਲ ਹੋਈ, ਉਹ ਕੀ ਹੋਈ ਦੇਖੋ। ਇੱਥੋਂ ਤੱਕ ਜਿਹੜੀ ਸੀਐਮ ਦੀ ਸਿਆਸਤ ਗਿਰ ਗਈ। ਮੈਨੂੰ ਇੱਥੋਂ ਬਰਨਾਲਾ ਇੱਥੋਂ ਐਸਐਚਓ ਆਉਂਦਾ ਧਨੌਲੇ ਵਾਲਾ, ਕਹਿੰਦਾ ਵੀ ਐਂ ਕਰਕੇ ਤੈਨੂੰ ਖਤਰਾ, ਤੇਰੇ ਤੇ ਕੋਈ ਹਮਲਾ ਹੋਣ ਵਾਲਾ, ਹਮਲਾ ਹੋਣ ਨੂੰ ਦੱਸ ਮੈਂ ਕਿੱਧਰੋਂ ਕੋਈ ਅੱਤਵਾਦੀ ਹਾਂ। ਇੱਥੋਂ ਮੈਨੂੰ ਵੜਾ ਕੇ ਇੱਥੋਂ ਲੈ ਗਏ, ਲੈ ਕੇ ਅੱਗੇ ਮੈਨੂੰ ਕੀ ਧਨੌਲਾ ਥਾਣੇ ਦੇ ਵਿੱਚ ਲਿਜਾ ਕੇ ਬਿਠਾ ਲੈਂਦੇ ਨੇ। ਲੱਖਾ ਬਾਈ ਉੱਥੇ ਆਉਂਦਾ, ਲੱਖਾ ਬਾਈ ਡੀਐਸਪੀ ਨਾਲ ਗੱਲ ਕਰਦਾ, ਸਾਰਿਆਂ ਨਾਲ ਗੱਲ ਕਰਦਾ, ਪੁੱਛਦਾ ਵੀ ਕਿਉਂ ਭਾਨੇ ਨੂੰ ਬਿਠਾਇਆ? ਉਹ ਕਹਿੰਦੇ ਜੀ ਬੱਸ ਅਸੀਂ ਇਹਨੂੰ ਤੋੜ ਦਿੰਦੇ, ਇਹਨੂੰ ਖਤਰਾ। ਆਹੀ ਗੱਲ ਹੋਈ ਆ ਨਾ ਬਾਈ ਉੱਥੇ ਵੀ ਸਿਕਿਉਰਿਟੀ ਦੇਣੀ, ਇਹੋ ਜਿਹੀਆਂ ਗੱਲਾਂ ਹੋਈਆਂ।
ਆਹ ਸਿਕਿਉਰਿਟੀ ਦੇਣੀ
ਇਹ ਤੋਂ ਬਾਅਦ ਲੱਖਾ ਬਾਈ ਨੇ ਪ੍ਰੋਗਰਾਮ ਤੇ ਜਾਣਾ ਸੀ, ਉਹ ਚਲਿਆ ਗਿਆ। ਇਹ ਤੋਂ ਬਾਅਦ 'ਚ ਕੀ ਹੁੰਦਾ, ਸੀਆਈ ਆਉਂਦੀ ਆ, ਲੁਧਿਆਣੇ ਵਾਲੇ ਪੁਲਿਸ ਵਾਲੇ ਆਉਂਦੇ ਨੇ, ਸੀਆਈ ਸਟਾਫ ਆਉਂਦੀ ਆ ਉੱਥੋਂ ਵਾਲੇ, ਮੈਨੂੰ ਚੱਕ ਕੇ ਲੈ ਕੇ ਜਾਂਦੇ ਨੇ, ਜਾ ਕੇ ਮੇਰੀ ਸੱਤ ਨੰਬਰ 'ਚ ਅਰੈਸਟ ਪਾ ਲੈਂਦੇ ਨੇ। ਫਿਰ ਮੈਨੂੰ ਦੂਸਰੇ ਦਿਨ ਮੈਨੂੰ ਆਪਣਾ ਪੇਸ਼ ਕਰਦੇ ਨੇਗੇ, ਜੱਜ ਸਾਹਿਬ ਦੇ ਪੇਸ਼ ਕਰਦੇ ਨੇ। ਪੇਸ਼ ਕਰਨ ਤੋਂ ਬਾਅਦ ਮੈਨੂੰ ਸੀਆਈ ਦੇ ਵਿੱਚ ਰੱਖਿਆ ਜਾਂਦਾ। ਸੀਆਈ ਦੇ ਵਿੱਚ ਰੱਖ ਕੇ ਮੈਨੂੰ ਜੋ ਮੇਰੇ ਮੂੰਹ ਦੇ ਉੱਤੇ ਪਾ ਕੇ ਠੰਡਾ ਪਾਣੀ, ਜੋ ਮੇਰੇ ਤੇ ਨੱਕ ਦੇ ਉੱਪਰ ਪਾਣੀ ਛੱਡ ਕੇ ਜੋ ਮੇਰੇ ਤੇ ਤਸ਼ੱਦਦ ਹੋਇਆ, ਇਹੋ ਜਿਹਾ ਬੈਂਚ ਸੀ, ਇਹੋ ਜਿਹਾ ਮੇਜ਼ ਹੁੰਦਾ, ਲੱਤਾਂ ਬੰਨ੍ਹ ਲਈਆਂ, ਹੱਥ ਬੰਨ੍ਹ ਲਏ, ਹੱਥਾਂ 'ਚ ਡਾਂਗ ਫਸਾ ਲਈ, ਨੰਗਾ ਕਰ ਲਿਆ। ਸਾਰਾ ਨੰਗਾ ਕਰਕੇ ਜੋ ਉੱਥੇ ਝੇਡਾਂ ਮਸ਼ਕਰੀਆਂ ਜੋ ਮੇਰੇ ਨਾਲ ਹੋਈਆਂ, ਜੋ ਕੁਝ ਮੇਰੇ ਨਾਲ ਹੋਇਆ, ਉਹ ਤਸ਼ੱਦਦ ਮੈਂ ਕਹਿੰਦਾ ਕਿਸੇ ਤੇ ਨਾ ਹੀ ਹੋਵੇ। ਫਿਰ ਉਹ ਤਸ਼ੱਦਦ ਪੂਰਾ ਕੀਤਾ ਗਿਆ। ਫਿਰ ਇਸ ਤੋਂ ਬਾਅਦ ਕੀ ਹੋਇਆ? ਫਿਰ ਕਹਿੰਦੇ ਕਸਰ ਰਹਿ ਗਈ, ਸਵੇਰੇ ਫਿਰ ਕੱਪੜੇ ਲਾਹ ਕੇ ਨੰਗਾ ਕਰਿਆ। ਇਸ ਚੀਜ਼ ਦਾ ਜੇ ਕੋਈ ਇਹ ਚੀਜ਼ ਬੰਦਾ, ਇਹ ਪੋਲੀਟੀਕਲ ਬੰਦਾ ਜਾਂ ਆਮ ਆਦਮੀ ਪਾਰਟੀ ਦਾ ਬੰਦਾ ਕਹੇ ਵੀ ਇਹ ਗੱਲ ਨਹੀਂ ਹੋਈ, ਮੈਂ ਉੱਥੇ ਲੁਧਿਆਣੇ ਸੀਆਈ ਦੇ ਵਿੱਚ ਲਿਜਾ ਕੇ ਜਿਹੜਾ ਉਹ ਸਾਡੇ ਸਾਹਮਣੇ ਸਬੂਤ ਕਰੂੰਗਾ ਵੀ ਆਹ ਤੁਸੀਂ ਮੇਰੇ ਨਾਲ ਕੀਤਾ ਨਹੀਂ ਆਹ ਕੁਛ, ਮਤਲਬ ਸਬੂਤ ਬਿਨ ਸਬੂਤ ਤੋਂ ਨਹੀਂ ਮੈਂ ਗੱਲ ਬੋਲਦਾ। ਫਿਰ ਤੜਕੇ ਫਿਰ ਕੱਪੜੇ ਲਹਾ ਲਏ, ਫਿਰ ਫਿਰ ਮੁੱਖ ਮੰਤਰੀ ਤੋਂ ਮਾਫੀ ਮੰਗ। ਲੜਾਈ ਕੀ ਵੀ ਤੈਂ ਗੱਲ ਕੀ ਸੀਗੀ ਵੀ ਤੈਂ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ, ਸਰਕਾਰ ਦੇ ਖਿਲਾਫ ਨਹੀਂ ਬੋਲਣਾ, ਦਿੱਲੀ ਵਾਲੇ ਜੋ ਰਾਘਵ ਚੱਢਾ ਦੇ ਖਿਲਾਫ ਤੂੰ ਬੋਲਦਾ, ਦਿੱਲੀ ਦੀ ਰਾਜਨੀਤੀ ਦੇ ਖਿਲਾਫ ਬੋਲਦਾ, ਤਾਂ ਨਹੀਂ ਬੋਲਣਾ। ਇੱਥੋਂ ਤੱਕ ਸਰ ਸਿਆਸਤ ਗਿਰ ਗਈ ਯਾਰ। ਮੈਨੂੰ ਇੱਕ ਵੀ ਚੀਜ਼ ਦੱਸ ਦਿਓ ਵੀ ਮੈਂ ਮਾੜਾ ਕੀ ਕਰਤਾ। ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ, ਤੁਸੀਂ ਮੀਡੀਆ ਵਾਲੇ ਮੇਰੇ ਵੀਰ ਬੈਠੇ ਹੋ, ਮੈਂ ਮਾੜਾ ਕੀ ਕਰਤਾ? ਮੈਂ ਕਹਿਣਾ ਵੀ ਜੋ ਇਕੱਲੀ ਇਹ ਇਕੱਲੀ ਸਾਡੀ ਆ ਜਿਹੜੀ ਏਜੰਟਾਂ ਵਾਲੀ ਲੜਾਈ ਆ ਨਾ, ਇਹਨਾਂ ਨੇ ਮੋਹਰਾ ਬਣਾਇਆ, ਇਹ ਲੜਾਈ ਨਹੀਂ, ਪੰਜਾਬ ਦੀ ਹਰ ਇੱਕ ਮੁੱਦੇ ਤੇ ਮੈਂ ਲੜਦਾ ਆਇਆ। ਮੈਂ ਉਹ ਕਿਹੜਾ ਧਰਨਾ ਸਾਡੇ ਕਿਸਾਨ ਆਗੂ ਬੈਠੇ ਨੇ ਜਿਹੜੇ ਧਰਨੇ ਦੇ ਵਿੱਚ ਲੋਕਾਂ ਦੇ ਲਈ ਨਹੀਂ ਪਹੁੰਚੇ। ਇੱਥੋਂ ਤੱਕ ਸਿਆਸਤ ਗਿਰ ਗਈ ਕਿ ਇੰਨਾ ਜਲੀਲ ਕੀਤਾ ਗਿਆ, ਮੁੱਖ ਮੰਤਰੀ ਤੋਂ ਮਾਫੀ ਮੰਗ, ਮੁੱਖ ਮੰਤਰੀ ਤੋਂ ਮਾਫੀ ਮੰਗ। ਮੈਂ ਕੋਈ ਗੱਲ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਹੈ ਵੀ ਝੂਠ ਬੋਲ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ। ਅੱਠ ਵਜੇ ਤੋਂ ਬਾਅਦ ਜੋ ਤੂੰ ਕੁਛ ਕਰਦਾ ਸ਼ਰਾਬ ਪੀ ਕੇ, ਉਹ ਤੇਰੇ ਵਰਗਾ ਕੋਈ ਸਿਆਸਤਗਿਰੀ ਕੋਈ ਸਿਆਸਤ ਨਹੀਂ ਕਰਦਾ। ਮੈਨੂੰ ਇੱਕ ਵੀ ਗੱਲ ਦੱਸੇ, ਮੇਰੇ ਨਾਲ ਸੀਐਮ ਬੈਠੇ ਬਰਾਬਰ, ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਵੇ। ਅਸੀਂ ਅੱਜ ਤੱਕ, ਮੈਨੂੰ ਇੱਕ ਗੱਲ ਦੱਸੋ, ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ, ਇਦੋਂ ਸਿਆਸਤ ਹੋਰ ਕਿਹੜੀ ਡਿੱਗੂ? ਹੋਰ ਤਾਂ ਇਹਨਾਂ ਨੂੰ ਤਾਂ ਕਿਸੇ ਨੇ ਇਹੋ ਜਿਹਾ ਤਾਂ ਕਿਸੇ ਨੇ ਨਹੀਂ ਹਾਲਾਤ ਕੀਤੇ ਜੋ ਇਹਨੇ ਕੀਤੇ ਨੇਗੇ ਮੇਰੇ ਨਾਲ।
ਤੈਨੂੰ ਉੱਥੇ ਜਿਹੜੇ ਮੁਲਾਜ਼ਮ ਉਹਨਾਂ ਦੇ ਨਾਂ ਪਤਾ ਮਾੜਾ ਮੋਟਾ?
ਮੈਂ ਨੌ ਮੈਂ ਇਕੱਲੇ ਇਕੱਲੇ ਜਾ ਕੇ ਮੋਢੇ ਤੇ ਹੱਥ ਧਰ ਦੂੰ ਵੀ ਆਹ ਸੀਗਾ, ਇਹਨੇ ਐਵੇਂ ਮੈਨੂੰ ਨੰਗਾ ਕੀਤਾ, ਇਹਨੇ ਐਂ ਕੀਤਾ, ਇਹਨੇ ਐਂ ਕੀਤਾ। ਦਿਓ ਮੇਰੀ ਗੱਲ ਦਾ ਜਵਾਬ। ਜੇ ਸਾਰਾ ਮੀਡੀਆ ਮੇਰੇ ਨਾਲ ਜਾਊ, ਇਸ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ? ਜਿਹੜੀ ਅੱਜ ਮੈਂ ਗੱਲ ਬੇਬਾਕੀ ਨਾਲ ਬੋਲੀ ਹੈ, ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਬੋਲਿਆ। ਮੇਰੀਆਂ ਭੈਣਾਂ, ਮੇਰਾ ਪਰਿਵਾਰ, ਮੇਰੇ ਨਾਲ ਕੁਝ ਵੀ ਇਹ ਬੰਦਾ ਕਰਵਾ ਸਕਦਾ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇੱਥੇ ਤੱਕ ਸਿਆਸਤ ਗਿਰੀ ਪਈ ਆ। ਮੇਰੀ ਜੇ ਮੌਤ ਹੁੰਦੀ ਹੈ, ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ ਹੋਊਗੀ। ਮੇਰੀ ਅੱਜ ਤੋਂ ਬਾਅਦ, ਕਿਉਂਕਿ ਪ੍ਰਧਾਨ ਸਾਹਿਬ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਨਹੀਂ ਸਕਦਾ ਇੱਥੋਂ ਤੱਕ। ਇਸ ਤੋਂ ਪਹਿਲਾਂ ਕੀ ਹੋਇਆ, ਸੁਣਨ ਵਾਲੀ ਗੱਲ ਆ। ਇਸ ਤੋਂ ਪਹਿਲਾਂ ਪਟਿਆਲੇ ਬੁਲਾ ਲਿਆ, ਕਹਿੰਦੇ ਤੇਰੇ ਤੇ ਦੋ ਪਰਚੇ ਪਏ ਨੇਗੇ। ਇਹ ਗੱਲ ਜੇ ਮੈਂ ਨਾ ਅੱਜ ਲੋਕਾਂ ਨੂੰ ਦੱਸੀ ਨਾ, ਤਾਂ ਇਹ ਲੋਕਾਂ ਨੇ ਗੱਲ ਬੋਲਣੀ। ਦੋ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣ ਕੇ ਕਹਿਣਾ, ਮੈਂ ਹਾਜ਼ਰ ਨਾਜ਼ਰ ਰੱਖ ਕੇ ਉਸ ਨੂੰ ਕਹਿਣਾ, ਮੈਂ ਨਿਤਨੇਮ ਦਾ ਧਾਰਨੀ ਹੈ। ਕਹਿੰਦਾ ਦੋਨੇ ਜਿਹੜੀਆਂ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਨੇ, ਇਹ ਘਟਨਾਵਾਂ ਦੇ ਵਿੱਚ ਤੂੰ ਸਰਕਾਰ ਦੇ ਖਿਲਾਫ ਬੋਲਦਾ, ਘਟਨਾਵਾਂ ਕਿਸੇ ਨੇ ਕਰੀਆਂ, ਅੱਗ ਕਿਤੇ ਲੱਗੀ ਪਈ ਆ, ਘਟਨਾਵਾਂ ਹੋਰ ਕਿਤੇ ਵਾਪਰੀ ਪਈ ਆ, ਇਹਨਾਂ ਦੋਨਾਂ ਪਰਚਿਆਂ ਦੇ ਵਿੱਚ ਤੇਰਾ ਨਾਂ ਪਾ ਸਕਦੇ ਆ। ਇਹੋ ਜਿਹਾ ਕੁਝ ਕਰਨਗੇ? ਮੈਂ ਗੱਲ ਮੈਂ ਗੱਲ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਪੁਲਿਸ ਨੂੰ, ਆਪਾਂ ਕਹਿੰਦੇ ਪੁਲਿਸ ਆ ਨਾ, ਪੁਲਿਸ ਨੂੰ ਇੰਨਾ ਵਰਤਿਆ ਜਾਂਦਾ, ਪੁਲਿਸ ਯਾਰ ਕਰੇ ਤਾਂ ਕਰੇ ਕੀ, ਅਫਸਰ ਕਰਨ ਦਾ ਕਰਨ ਕੀ ਯਾਰ, ਅਫਸਰ ਕੀ ਕਰਨਾ, ਅਫਸਰਾਂ ਨੂੰ ਐ ਵਰਤਿਆ ਜਾਂਦਾ ਪੂਰਾ ਧਰ ਕੇ ਯਾਰ।
ਸਿਆਸਤ ਕਿੱਧਰ ਨੂੰ ਜਾ ਰਹੀ ਹੈ, ਕਿੱਧਰ ਨੂੰ ਜਾ ਰਿਹਾ ਹੈ ਕੁਛ? ਮੈਨੂੰ ਇੱਕ ਵੀ ਗੱਲ ਦੱਸੋ, ਅਸੀਂ ਬੋਲਦੇ ਹੀ ਹਾਂ, ਸਾਡੇ ਮੁੱਦੇ ਕੀ ਨੇਗੇ? ਅਸੀਂ ਇਹ ਗੱਲ ਬੋਲਦੇ ਹਾਂ ਵੀ ਭਾਈ ਜੋ ਪਹਿਲਾਂ ਤਾਂ ਵਾਅਦੇ ਕੀਤੇ ਸੀ ਉਹ ਵਾਅਦੇ ਦਿਖਾ ਦੇ ਸਾਨੂੰ ਪੂਰੇ ਕੀਤੇ। ਅੱਜ ਥਾਂ ਥਾਂ ਤੇ ਬੋਰਡ ਕਢਾ ਕੇ ਲਾਤੇ, ਜੋ ਗੱਲਾਂ ਕੀਤੀਆਂ ਸੀ ਪੰਜਾਬ ਦੇ ਲੋਕਾਂ ਦੇ ਨਾਲ, ਮੈਨੂੰ ਦਿਖਾਓ ਵੀ ਇੱਕ ਵੀ ਵਾਅਦੇ ਤੇ ਕਿਸੇ ਪੂਰਾ ਉਤਰਿਆ। ਇਹ ਸਾਡੇ ਜਿਹੜੇ ਮੁੱਦੇ ਨੇ, ਅਸੀਂ ਰੋਜ਼ ਇਹ ਮੁੱਦਿਆਂ ਤੇ ਘੇਰਦੇ ਹਾਂ। ਦੂਜੀ ਗੱਲ ਪਤਾ ਕੀ ਹੈ, ਇਹ ਸਾਡੇ ਤੇ ਹੀ ਚੜ੍ਹ ਕੇ ਕਿਉਂ ਆ ਗਿਆ? ਦੇਖੋ, ਸਾਰੇ ਪੋਲੀਟੀਕਲ ਬੰਦੇ ਚੋਰ ਨੇਗੇ। ਸਾਡੀ ਕਿਤੇ ਵੀ, ਮੈਂ ਗੱਲ ਕਹਿਣਾ ਚਾਹੁੰਦਾ, ਅੱਜ ਮੀਡੀਆ ਬੈਠਾ, ਨਗਰ ਖੜਾ, ਸਾਡੀ ਕਿਤੇ ਵੀ ਕੋਈ ਖਾਮੀ ਕੱਢ ਕੇ ਦਿਖਾ ਦਿਓ। ਸਿਆਸਤਦਾਨ ਥਾਂ ਥਾਂ ਤੇ ਝੂਠੇ ਨੇਗੇ। ਸਾਰਿਆਂ ਨੇ ਜਿਹੜੇ ਪਹਿਲਾਂ ਵਾਲੇ ਪੋਲੀਟੀਕਲ ਬੰਦੇ ਨੇਗੇ, ਸਾਰਿਆਂ ਨੇ ਪੰਜਾਬ ਦੇ ਨਾਲ ਠੱਗੀਆਂ ਮਾਰੀਆਂ ਹੋਈਆਂ ਨੇ, ਪੰਜਾਬ ਨੂੰ ਲੁੱਟ ਕੇ ਖਾ ਗਏ। ਉਹ ਬੰਦੇ ਨਹੀਂ ਇਹਦੇ ਮੂਹਰੇ ਬੋਲ ਸਕਦੇ। ਜਦੋਂ ਪਹਿਲਾਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀਗਾ, ਜਦੋਂ ਤੋਂ ਮੇਰੇ ਤੇ ਪਹਿਲਾਂ ਬਰਨਾਲੇ ਵਾਲਾ ਪਰਚਾ ਪਾਇਆ ਸੀ, ਮੈਂ ਉਦੋਂ ਗੱਲ ਕਹੀ ਸੀਗੀ ਵੀ ਤੇਰੇ ਨਾਲ ਚੱਲੇ ਹੋਏ ਕਾਰਤੂਸ ਨਹੀਂ ਖੇਡ ਸਕਦੇ, ਤੇਰੇ ਨਾਲ ਆ ਪੰਜਾਬ ਦੇ ਗੁਰੂ ਗੋਬਿੰਦ ਸਿੰਘ ਦੇ ਵਾਰਸ, ਉਹ ਤੇਰੇ ਨਾਲ ਜਿਹੜੀ ਤੈਨੂੰ ਜਵਾਬ ਦੇਣੇ ਕਿ ਤੂੰ ਉਹਨਾਂ ਦੇ ਨਾਲ ਆ ਕੇ ਡਿਬੇਟ ਕਰਕੇ ਦਿਖਾ, ਉਹਨਾਂ ਦੀ ਸਾਡੀ ਕੱਲੀ ਕੱਲੀ ਗੱਲ ਦਾ ਜਵਾਬ ਦੇ ਕੇ ਦਿਖਾ। ਉਹਨਾਂ ਨੂੰ ਇਹ ਕੱਖ ਗੌਲਦੇ ਨਹੀਂ ਪੰਜਾਬ ਦਾ ਸੀਐਮ, ਜਿਹੜੇ ਪਹਿਲਾਂ ਵਾਲੇ ਜਿਹੜੇ ਜਿੰਨੇ ਵੀ ਪੋਲੀਟੀਕਲ ਬੰਦੇ ਨੇ। ਮੈਂ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਜਥੇਬੰਦੀਆਂ ਦੇ ਮੈਂ ਗੱਲ ਕਹਿਣਾ ਚਾਹੁੰਦਾ ਆਗੂਆਂ ਦੇ ਉੱਪਰ ਬਹੁਤ ਕਿੰਤੂ ਪਰੰਤੂ ਹੁੰਦੀ ਹੈ। ਕਿੰਤੂ ਪਰੰਤੂ ਕੌਣ ਕਰਨ ਵਾਲੇ ਕੌਣ ਨੇਗੇ? ਪੰਜਾਬ ਦੇ ਰਾਜਨੀਤਿਕ ਬੰਦੇ ਨੇਗੇ। ਇਹ ਜਿਹੜੇ ਆਗੂਆਂ ਤੇ ਆ ਬੈਠੇ ਨੇ, ਫੂਲ ਜੀ ਬੈਠੇ ਨੇਗੇ, ਆਪਣਾ ਡੱਲੇਵਾਲ ਸਾਹਿਬ ਚਲੇ ਗਏ, ਇਹ ਰਾਜਨੀਤਿਕ ਬੰਦੇ ਇੱਕ ਪ੍ਰੋਪੋਗੰਡਾ ਖੜਾ ਕਰਦੇ ਨੇ ਨਾ ਆਗੂਆਂ ਨੂੰ ਬਦਨਾਮ ਕਰਨ ਦੇ ਲਈ, ਇਹ ਸਾਡੇ ਬਜ਼ੁਰਗਾਂ ਨੂੰ ਬਦਨਾਮ ਕਰਨ ਦੇ ਲਈ। ਇਹਨਾਂ ਨੇ ਮੋਦੀ ਦੀ ਧੌਣ ਚੋਂ ਕਿੱਲਾ ਕੱਢਤਾ, ਹੁਣ ਫੇਰ ਜਿਹੜੀ ਸੈਂਟਰ ਸਰਕਾਰ ਝੁਕਾਈ ਪਈ ਹੈ, ਇਹਨਾਂ ਨੂੰ ਇਹ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਨਾ ਆਗੂਆਂ ਦਾ, ਕਿਸਾਨ ਆਗੂਆਂ ਦਾ, ਸਰਜੀਤ ਫੂਲ ਜੀ ਬੈਠੇ ਨੇ ਕਿ ਡੱਲੇਵਾਲ ਬੈਠਾ, ਡਕੌਂਦਾ ਜਥੇਬੰਦੀ ਹੈ, ਕਾਦੀਆਂ ਜਥੇਬੰਦੀ ਹੈ, ਲੌਂਗੋਵਾਲ ਜਥੇਬੰਦੀ ਹੈ, ਮੈਂ ਕਹਿਣਾ ਜਿੰਨੀਆਂ ਵੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇਗੀਆਂ, ਜਿੰਨੀਆਂ ਵੀ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਮਜ਼ਦੂਰ ਜਥੇਬੰਦੀਆਂ ਦਾ ਧੰਨਵਾਦ ਕਰਦਾ, ਮੈਂ ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਦਾ। ਉਸ ਪੰਜਾਬ ਦੇ ਇਕੱਲੇ ਇਕੱਲੇ ਲੋਕ ਦਾ, ਮਾਵਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ, ਬਾਹਰਲੇ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਦਾ, ਮਜ਼ਦੂਰਾਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਲੜਾਈ ਜਿਹੜੀ ਕਿ ਮੇਰੇ ਹੱਕ ਦੇ ਵਿੱਚ ਲੜੀ ਤੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾਇਆ। ਨਹੀਂ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਕੋਈ ਆਸ ਨਹੀਂ ਸੀ। ਮੈਂ ਸਾਫ਼ ਇਹ ਗੱਲ ਕਹਿਣਾ, ਕੋਈ ਆਸ ਨਹੀਂ ਸੀ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਜੇ ਸਾਡੇ ਆਗੂ ਨਾ ਲੜਦੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਰਚੇ ਜਿਹੜੀਆਂ ਦਰਖਾਸਤਾਂ ਤਿਆਰ ਕਰੀ ਖੜਾ। ਇੱਥੋਂ ਤੱਕ ਕਿ ਗੱਲ ਕਹੀ ਕਿ ਇੱਥੋਂ ਤੱਕ ਸੀਐਮ ਗਿਰ ਗਿਆ ਵੀ ਜੇ ਤੂੰ ਬਾਹਰ ਜਾ ਕੇ ਬੋਲਿਆ, ਆਹ ਗੱਲ ਨੋਟ ਕਰ ਲਓ, ਜੇ ਤੂੰ ਬਾਹਰ ਜਾ ਕੇ ਬੋਲਿਆ ਜਿਹੜਾ ਹੋਰ ਜਿਹੜੇ ਪਰਚੇ ਨੇ ਉਹ ਤੇਰੇ ਤੇ ਪਾਉਂਗਾ। ਦੱਸੋ ਬਾਈ ਕੋਈ, ਜੇ ਮੈਂ ਇੱਥੇ ਚੁੱਪ ਕਰ ਗਿਆ, ਕੌਣ ਪੰਜਾਬ ਦਾ ਨੌਜਵਾਨ ਬੋਲੂ, ਕੌਣ ਲੋਕ ਬੋਲਣਗੇ? ਇਸ ਕਰਕੇ ਮੈਂ ਹੁਣ ਧੰਨਵਾਦ ਕਰਦਾ ਤੇ ਇਹਨਾਂ ਜਥੇਬੰਦੀਆਂ ਦਾ। ਇੱਥੋਂ ਤੱਕ ਜਿਹੜੀ ਸਿਆਸਤ ਸੀਐਮ ਪੰਜਾਬ ਦਾ ਗਿਰ ਚੁੱਕਿਆ, ਇਹਨੂੰ ਕੋਈ ਹੱਕ ਨਹੀਂਗਾ ਕਿ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਭਗਤ ਸਿੰਘ ਦੇ ਨਾਂ ਤੇ ਜਿਹੜੀਆਂ ਝੂਠੀਆਂ ਗੱਲਾਂ ਕਰੇ, ਝੂਠੀਆਂ ਐਵੇਂ ਭਗਤ ਸਿੰਘ ਬਣਿਆ ਫਿਰਦਾ। ਭਗਵੰਤ ਮਾਨਾ, ਤੇਰੇ ਤੋਂ ਕਦੇ ਸਿਆਸਤ ਨਹੀਂ, ਤੇਰੇ ਤੋਂ ਕੋਈ ਮੈਂ ਕਹਿਣਾ ਗਿਰ ਨਹੀਂ ਸਕਦਾ। ਇੱਥੋਂ ਤੱਕ ਕਰਕੇ ਜਿਹੜੇ ਦਿੱਲੀ ਦੀ ਰਾਜਨੀਤੀ ਆ, ਉਹ ਇੰਨਾ ਉਹਨਾਂ ਨੇ ਡਰਾਇਆ ਧਮਕਾਇਆ, ਜੋ ਕੁਝ ਮੇਰੇ ਨਾਲ ਕੀਤਾ, ਇਹ ਪਰਮਾਤਮਾ ਕਿਸੇ ਦੇ ਨਾਲ ਇਹੋ ਜਿਹਾ ਕੋਈ ਘਟਨਾ ਨਾ ਹੋਵੇ। ਧੰਨਵਾਦ।
ਭਾਨਾ ਜੀ, ਤੁਹਾਡੇ ਨਾਲ ਜੋ ਵੀਡੀਓ ਦੀ ਗੱਲ ਸੀ, ਸੱਚ ਹੈ ਜੀ ਇਹ ਗੱਲ?
ਬਿਲਕੁਲ ਸੌ ਪਰਸੈਂਟ ਸੱਚ ਆ। ਮੈਂ ਕਹਿਣਾ ਜੇ ਤੁਹਾਨੂੰ ਮੀਡੀਆ ਤੁਹਾਡੇ ਨਾਲ ਹੈ, ਜੇ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਜਾਂ ਕੋਈ ਬੰਦਾ ਇਹ ਗੱਲ ਕਹੇ ਵੀ ਇਹ ਗੱਲ ਝੂਠੀ ਹੈ, ਇਸ ਤੋਂ ਬਾਅਦ ਮੀਡੀਆ ਲੈ ਕੇ ਜਾਊਂ ਮੈਂ, ਜਿਹੜੀ ਸੀਆਈ ਦਾ ਡਿਵੀਜ਼ਨ ਸੀ ਆਈ ਵਨ ਤੇ ਸੀ ਆਈ ਟੂ ਨੇਗੇ। ਸੀ ਆਈ ਟੂ ਦੇ ਵਿੱਚ ਮੈਂ ਲੈ ਕੇ ਜਾਊਂਗਾ, ਮੈਂ ਇਕੱਲੇ ਇਕੱਲੇ ਨੂੰ ਦਿਖਾਊਂਗਾ ਵੀ ਆਹ ਬੰਦਿਆਂ ਨਾਲ ਮੇਰੇ ਤਸ਼ੱਦਦ ਕੀਤੀ।
ਇਹ ਲੁਧਿਆਣੇ ਦੀ ਘਟਨਾ ਜੀ।
ਤੁਸੀਂ ਇੱਕ ਮਿੰਟ ਜੀ, ਤੁਸੀਂ ਕੁਐਸਚਨ ਰੋਕ ਲਓ ਇੱਕ ਮਿੰਟ, ਤੁਸੀਂ ਆਪਣਾ ਨਾ ਰੱਖ ਲਓ।
ਲੁਧਿਆਣੇ ਦੀ ਘਟਨਾ ਜੀ।